ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਮੈਂ ਤੁਹਾਡੇ ਲਈ ਕਦੇ ਕਿਸੇ ਚੀਜ਼ ਤੇ ਵੀਡੀਓ ਬਣਾ ਕੇ ਲੈ ਕੇ ਆਉਣਾ, ਕਦੇ ਕਿਸ ਤੇ। ਤੁਸੀਂ ਵੀ ਚੰਗੀ ਤਰ੍ਹਾਂ ਦੇਖਦੇ ਹੋ, ਭਰਵਾਂ ਹੁੰਗਾਰਾ ਦਿੰਦੇ ਹੋ। ਤੇ ਪਹਿਲਾਂ ਵੀ ਮੈਂ ਭਿੰਡੀ ਤੇ ਦੋ ਵਾਰ ਵੀਡੀਓ ਪਾ ਚੁੱਕਿਆ, ਭਿੰਡੀ ਤੋਂ ਇੰਨੀ ਕਮਾਈ ਕਰ ਸਕਦੇ ਹੋ ਤੁਸੀਂ। ਵਿੱਚ ਵਿੱਚ ਵੀਰਾਂ ਨੂੰ ਗੱਲਾਂ ਹਾਜ਼ਮ ਨਹੀਂ ਆਈਆਂ, ਉਹਨਾਂ ਨੇ ਕਮੈਂਟਾਂ ਦੇ ਵਿੱਚ ਕਿਹਾ ਨਹੀਂ ਹੋ ਸਕਦੀ। ਚਲੋ ਵੀਰੇ, ਮਿਹਨਤ ਕਰੋ, ਤੁਹਾਨੂੰ ਕੁਛ ਨਾ ਕੁਛ ਪ੍ਰਮਾਤਮਾ ਜ਼ਰੂਰ ਦੇਊਗਾ। ਥੋੜੀ ਘੱਟ ਦੀ ਹੋ ਜੂਗੀ, ਪਰ ਗੱਲ ਮਿਹਨਤ ਦੀ ਆ ਸਾਰੀ। ਆਓ ਜੀ, ਆਪਾਂ ਮੁੱਦੇ ਤੇ ਗੱਲ ਕਰੀਏ। ਗੱਲ ਕੀ ਹੈ ਜੀ? ਦੇਖੋ, ਆਪਾਂ ਨੇ ਜਿਹੜੀ ਤੁਹਾਨੂੰ ਦਿਖਾਈ ਸੀਗੀ, ਉਹ 6 ਫਰਵਰੀ ਦੀ ਬਿਜਾਈ ਕੀਤੀ ਹੋਈ ਭਿੰਡੀ ਹੈ ਜੀ। ਅੱਜ ਹੋ ਗਈ ਹੈ ਜੀ 3 ਮਾਰਚ ਹੋ ਗਈ ਹੈ ਜੀ, ਲਗਭਗ 1 ਮਹੀਨੇ ਦੀ ਹੋਣ ਵਾਲੀ ਹੈ ਜੀ। ਦੇਖੋ ਜੀ, ਕਿੰਨੀ ਵਧੀਆ ਫਸਲ ਹੈ ਜੀ। ਤੇ ਇਹਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਖਾਲੀਆਂ ਦੇ ਵਿੱਚ ਥੋੜੇ ਨਦੀਨ ਹੋਏ ਨੇ ਜੀ, ਉੱਪਰ ਕੋਈ ਖਾਸ ਨਹੀਂ। ਜੇਕਰ ਆਪਾਂ ਸਾਰੀ ਦੀ ਗਡਾਈ ਕਰਵਾਉਂਦੇ ਆ ਇਸ ਟਾਈਮ, ਤਾਂ ਗਡਾਈ ਤੇ ਕਾਫੀ ਖਰਚਾ ਆਉਂਦਾ, ਲੇਬਰ ਦੀ ਕਾਫੀ ਜ਼ਰੂਰਤ ਪੈਂਦੀ ਹੈ। ਇਸ ਲਈ ਆਪਾਂ ਜਿਹੜੀਆਂ ਖਾਲੀਆਂ ਨੇ ਨੀਵੀਂ ਕਰਕੇ ਜਾਂ ਕੋਈ ਇੱਕ ਟੋਪਾ ਜਿਹਾ ਹੁੰਦਾ ਪੰਪ ਦੇ ਅੱਗੇ ਸਪਰੇਅ ਕਰਨ ਵਾਸਤੇ ਵੀ ਉਹ ਆਲੇ ਦੁਆਲੇ ਸਾਈਡਾਂ ਤੇ ਨਾ ਉੱਡੇ, ਜਦੋਂ ਬਿਲਕੁਲ ਹਵਾ ਨਾ ਹੋਵੇ ਤਾਂ ਤੁਸੀਂ ਉਸ ਦੇ ਵਿੱਚ 10 ml ਆਕਸੀਗੋਲਡ, ਗੋਲਡ ਨਾਂ ਤੇ ਜਾਣੀ ਜਾਂਦੀ ਹੈ, ਤੇ 100-150 ml ਪੈਰਾਕੋਟ 24%, ਇਸ ਨੂੰ ਗ੍ਰਾਮੋਸੋਨ ਦੇ ਨਾਂ ਤੇ ਜਾਣਿਆ ਜਾਂਦਾ ਜੀ, ਆਲੂ ਵਾਲੀ ਵੀ ਕਹਿ ਦਿੰਦੇ ਨੇ ਕਈ ਕਿਸਾਨ ਵੀਰ। ਤੇ ਛਿੜਕ ਕੇ ਆਪਣੇ ਨਦੀਨਾਂ ਦੀ ਸਮੱਸਿਆ ਨੂੰ ਖਤਮ ਕਰ ਸਕਦੇ ਹੋ। ਜਿਹੜੇ ਵੱਟ ਦੇ ਉੱਤੇ ਨਦੀਨ ਰਹਿ ਗਏ, ਇਹਨੂੰ ਆਪਾਂ ਛੋਟੀ ਖੁਰਪੀ ਲੈ ਕੇ ਜਾਂ ਦਾਤੀ ਲੈ ਕੇ ਉਹਨਾਂ ਨਾਲ ਕਢਵਾ ਦੇਣੇ ਨੇ। ਦੇਖੋ ਜੀ, ਬਾਹਲੇ ਜ਼ਿਆਦਾ ਨਦੀਨ ਹੈਗੇ ਨਹੀਂ, ਥੋੜੇ ਨੇ। ਜੇਕਰ ਇਸ ਕੰਮ ਨੂੰ ਆਪਾਂ ਹੁਣ ਕਰਾਂਗੇ ਤਾਂ ਬਹੁਤ ਵਧੀਆ ਤੇ ਘੱਟ ਖਰਚੇ ਤੇ ਹੋ ਜਾਊਗਾ। ਜੇਕਰ ਵੱਡੀ ਕਰਕੇ ਕਰਾਂਗੇ, ਫਿਰ ਤੁਹਾਨੂੰ ਕਾਫੀ ਖਰਚਾ ਕਰਨਾ ਪੈਣਾ ਤੇ ਤੁਹਾਡੀ ਫਸਲ ਤੇ ਵੀ ਮਾੜੇ ਅਸਰ ਹੋਣੇ ਨੇ। ਇੱਕ ਸਮੱਸਿਆ ਹੋਰ ਕਈ ਥਾਵਾਂ ਤੇ ਭਿੰਡੀ ਤੇ ਦੇਖਣ ਨੂੰ ਮਿਲੀ ਹੈ ਜੀ, ਉਹ ਕੀ ਮਿਲੀ ਹੈ? ਉਹ ਤੇਲੇ ਦੀ ਮਿਲੀ ਹੈ ਜੀ। ਤੇਲਾ ਮਰ ਵੀ ਨਹੀਂ ਰਿਹਾ, ਕਈ ਜਗ੍ਹਾ ਤੇ ਜ਼ਿਆਦਾ ਤੇਲਾ ਜੀ। ਤੇਲੇ ਨੂੰ ਮਾਰਨ ਵਾਸਤੇ ਤੁਸੀਂ ਥਾਇਓ ਦੀ ਛਿੜਕ ਸਕਦੇ ਹੋ ਜੀ, ਅਮੀਡਾ ਛਿੜਕ ਸਕਦੇ ਹੋ। ਥਾਇਓ ਸਭ ਨੂੰ ਪਤਾ ਹੀ ਆ, ਜੇ 15 ਲੀਟਰ ਵਾਲੀ ਢੋਲੀ ਆ ਤਾਂ 15 ਗ੍ਰਾਮ ਪਰ ਟੈਂਕੀ ਦਾ। ਅਮੀਡਾ ਵੀ ਜੇਕਰ 15 ਲੀਟਰ ਵਾਲੀ ਢੋਲੀ ਆ ਤਾਂ 15 ml, 17% ਅਮੀਡਾ ਹੁੰਦੀ ਹੈ ਜੀ, 25% ਥਾਇਓ ਹੁੰਦਾ ਜੀ। ਉਹਦੀ ਸਪਰੇਅ ਕਰਕੇ ਆਪਾਂ ਤੇਲੇ ਤੋਂ ਛੁਟਕਾਰਾ ਪਾ ਸਕਦੇ ਹਾਂ ਜੀ। ਉਸ ਤੋਂ ਬਾਅਦ ਤੁਸੀਂ ਇਸ ਦੇ ਤੇ ਚੱਕਰ ਲਾ ਕੇ ਚੰਗੀ ਤਰ੍ਹਾਂ ਦੇਖਣਾ, ਇਹਦੇ ਪੱਤਿਆਂ ਦੇ ਵਿੱਚ ਜੇਕਰ ਮੋਰੀਆਂ ਨੇ ਤਾਂ ਤੁਸੀਂ ਇਹ ਸਮਝੋ ਵੀ ਆਪਣੇ ਖੇਤ ਦੇ ਵਿੱਚ ਸੁੰਡੀ ਆ ਚੁੱਕੀ ਹੈ।
ਸੁੰਡੀ ਨੂੰ ਕੰਟਰੋਲ ਕਰਨ ਲਈ ਕਾਫੀ ਸਾਰੀਆਂ ਦਵਾਈਆਂ ਨੇ ਜੀ। ਜੇ ਮੈਂ ਦਵਾਈਆਂ ਦਾ ਅੱਜ ਨਾਮ ਲੈਣ ਲੱਗ ਜਾਂ ਸਾਰੀਆਂ ਦਾ ਤਾਂ ਕਾਫੀ ਵੱਡੀ ਲਿਸਟ ਆ। ਉਹਦੇ ਵਿੱਚ ਮੈਂ ਤੁਹਾਨੂੰ ਜਿਹੜੀ ਆਮ ਨਾਰਮਲ ਮਿਲ ਜਾਂਦੀਆਂ ਨੇ ਜੀ, ਉਹਨਾਂ ਬਾਰੇ ਦੱਸਦਾ ਜੀ। ਦੇਖੋ ਜੀ, ਇਸ ਤਰ੍ਹਾਂ ਪੱਤਿਆਂ ਦੇ ਵਿੱਚ ਸੁਰਾਖ ਦੇਖੋ, ਜੇ ਸੁਰਾਖ ਨੇ ਪੱਤਿਆਂ ਦੇ ਵਿੱਚ ਤਾਂ ਸਮਝੋ ਤੁਸੀਂ ਸੁੰਡੀ ਆਪਣੇ ਖੇਤ ਦੇ ਵਿੱਚ ਦਿਖਾਈ ਦੇਗੀ। ਤੁਹਾਨੂੰ ਸੁੰਡੀ ਨਹੀਂ ਦਿਖਣੀ, ਤੁਹਾਨੂੰ ਇਹੀ ਪਤਾ ਲੱਗੂਗਾ ਵੀ ਆਪਣਾ ਬੂਟਾ ਕੱਟਿਆ ਗਿਆ ਜੀ। ਬੂਟਾ ਕੱਟਿਆ ਜਾਊਗਾ ਤੇ ਆਪਣੀ ਫਸਲ ਦਾ ਨੁਕਸਾਨ ਹੋ ਜਾਊਗਾ ਜੀ। ਉਸ ਤੋਂ ਬਾਅਦ ਸੁੰਡੀ ਮਾਰੀ ਤਾਂ ਕੀ ਮਾਰੀ। ਇਸ ਕਰਕੇ ਆਪਾਂ ਸੁੰਡੀ ਤੋਂ ਆਪਣੀ ਭਿੰਡੀ ਦੀ ਫਸਲ ਨੂੰ ਬਚਾਉਣ ਲਈ ਤਾਂ ਐਮਾਮੈਂਟਿਨ ਵੈਂਜੂਏਟ 5% ਨਾਂ ਦੀ ਆਉਂਦੀ ਹੈ ਜੀ, ਉਸ ਨੂੰ 20 ਗ੍ਰਾਮ ਪਰ ਟੈਂਕੀ ਦੀ ਪਾ ਕੇ ਛਿੜਕਾਅ ਕਰ ਸਕਦੇ ਹਾਂ ਜੀ, ਜਾਂ ਫਿਰ ਕਲੋਰੋਪਲਸ ਸੈਪਰ ਦਾ ਵੀ ਛਿੜਕਾਅ ਕਰ ਸਕਦੇ ਹਾਂ ਜੀ, ਤੇ ਉਹ ਵੀ ਤੁਹਾਡੀ ਸੁੰਡੀ ਮਾਰ ਦੂਗੀ। ਜਿਹੜੀ ਕਲੋ 505 ਆਉਂਦੀ ਆ, ਉਸ ਨੂੰ ਆਪਾਂ 60 ml ਪਰ ਟੈਂਕੀ ਦੇ ਹਿਸਾਬ ਨਾਲ ਪਾ ਕੇ ਸਪਰੇਅ ਕਰ ਸਕਦੇ ਹਾਂ ਜੀ। ਦੇਖੋ ਜੀ, ਕਿੰਨੀ ਵਧੀਆ ਜਰਮੀਨੇਸ਼ਨ ਹੋਈ ਆ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਅਸੀਂ ਤੁਹਾਨੂੰ ਅੱਜ ਜਿਹੜੀ ਭਿੰਡੀ ਤੇ ਵੀਡੀਓ ਪਾ ਰਹੇ ਹਾਂ, ਇਹ ਵੀਡੀਓ ਤੀਜੀ ਵੀਡੀਓ ਆਈ ਸਾਡੀ। ਇਸ ਤੋਂ ਪਹਿਲਾਂ ਅਸੀਂ ਦੋ ਵੀਡੀਓ ਪਾ ਚੁੱਕੇ ਹਾਂ। ਅਸੀਂ ਤੁਹਾਨੂੰ ਕਦੋਂ ਤੋੜਦੇ ਹਾਂ, ਕਦੋਂ ਬੀਜਦੇ ਹਾਂ, ਸਾਰੀ ਇਸ ਤੇ ਜਾਣਕਾਰੀ ਦਿੰਦੇ ਹਾਂ। ਜੇਕਰ ਸਾਡੀ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਆ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰਾਂ ਨੂੰ ਜਾਣਕਾਰੀ ਮਿਲ ਸਕੇ। ਬਾਕੀ ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰੋ, ਜੇ ਕਰ ਰੱਖਿਆ ਤਾਂ ਸ਼ੇਅਰ ਕਰ ਦਿਓ। ਇਸ ਤਰ੍ਹਾਂ ਭਿੰਡੀ ਦੀ ਖੇਤੀ ਕੀਤੀ ਜਾਂਦੀ ਹੈ ਜੀ। ਤੁਹਾਨੂੰ ਪਹਿਲਾਂ ਦੱਸੀ ਹੋਇਆ ਵੀ ਬੈੱਡਾਂ ਤੇ, ਜਿਵੇਂ ਮੰਨ ਲਓ ਵੱਟਾਂ ਤੇ ਜਾਂ ਮਟਰਾਂ ਵਾਲੀ ਮਸ਼ੀਨ ਨਾਲ ਵੀ ਬੀਜਿਆ ਜਾਂਦਾ। ਮਟਰਾਂ ਵਾਲੀ ਮਸ਼ੀਨ ਦੇ ਡਿਸਕਾਂ ਲੱਗੀਆਂ ਹੁੰਦੀਆਂ ਨੇ, ਉਸ ਦੇ ਨਾਲ ਬਿਜਾਈ ਕੀਤੀ ਜਾਂਦੀ, ਉਹ ਠੀਕ ਹੈ। ਜੇਕਰ ਥੋੜ੍ਹੀ ਬੀਜਣੀ ਹੈ ਤਾਂ ਹੱਥਾਂ ਨਾਲ ਵੀ ਲਾਈ ਜਾਂਦੀ ਹੈ। ਇਸ ਤੇ ਬੀਜ ਦੀ ਮਾਤਰਾ ਵੀ ਦੱਸੀ ਹੋਈ ਆ। ਕਈ ਵੀਰਾਂ ਦੇ ਫੋਨ ਆਏ ਨੇ, ਬੀਜ ਦੀ ਮਾਤਰਾ ਕਾਫੀ ਦੱਸੀ ਆ ਤੁਸੀਂ ਨੇ। ਅੱਗੇ ਜਿਹੜੀ ਬਿਜਾਈ ਹੋਊਗੀ ਪਸੇਤੀ, ਉਹ 'ਚ ਕਾਫੀ ਘੱਟ ਮਾਤਰਾ 'ਚ ਬੀਜ ਪਾਇਆ ਜਾਊਗਾ। ਇਹ 'ਚ ਉਦੋਂ ਠੰਡ ਪੈਂਦੀ ਹੁੰਦੀ ਹੈ, ਇਸ ਕਰਕੇ ਬੀਜ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਤੇ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਜੇਕਰ ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਜੀ।